ਇਹ ਤਾਂ ਰਾਤ ਦਾ ਮੈਂ ਕਹਿੰਦਾ ਉਹਨਾਂ ਨੂੰ ਐਸਐਚਓ ਸਾਹਿਬ ਨੂੰ, ਮੈਂ ਕਿਹਾ ਰੋਕ ਲਓ, ਹੌਸਲਾ ਲੈ ਕੇ ਘੁੰਮਦਾ ਉਹ, ਪਰ ਨਹੀਂ ਪ੍ਰਸ਼ਾਸਨ ਉਹਨਾਂ ਅਸੀਂ ਆਪ ਹੀ ਦੇਖਾਂਗੇ, ਤੁਹਾਨੂੰ ਨਾ ਤੁਹਾਨੂੰ ਕਹੀ ਹੋਵੇ। ਆ ਸਾਰੇ ਸੁਣ ਲਓ ਮੇਰੀ ਗੱਲ ਸੁਣੋ।
ਕੋਈ ਨਹੀਂ ਕਰਨਾ ਨਹੀਂ ਚਾਹੀਦੀ। ਕੱਲ ਤੁਸੀਂ ਕਹੋ, ਕੱਲ ਡਿਪਟੀ ਸਾਹਿਬ ਤੁਸੀਂ ਕਹੋ ਕਿ ਤੁਸੀਂ ਕੀ ਕੀਤਾ, ਤੁਸੀਂ ਕੀ ਕੀਤਾ, ਤੁਹਾਡੇ ਸਾਹਮਣੇ ਹੀ ਆ ਸਾਡਾ ਭਰਾ ਜੋ ਕੀਤਾ।
ਔਰ ਕੋਈ ਕੋਈ ਨਹੀਂ ਇਹਨੇ ਕਿਹਾ ਨੂੰ
ਸਾਰੇ ਸਾਨੂੰ ਬਾਜ਼ਾਰ ਦਾ, ਸਾਰੇ ਸ਼ਹਿਰ ਦਾ ਸਹਿਯੋਗ ਚਾਹੀਦਾ ਹੈ। ਆਪਾਂ ਸਿਰਫ ਉਹਨਾਂ ਨੂੰ ਸਹਿਯੋਗ ਕਰਕੇ ਉਹ ਦੁਕਾਨਾਂ ਆਪਣੀਆਂ ਬੰਦ ਰੱਖਣ ਜਦੋਂ ਤੱਕ ਇਹ ਸ਼ਰਾਰਤ ਸ਼ਰਾਰਤੀ ਅਨਸਰ ਫੜ ਨਹੀਂ ਸਕਦੇ।
ਫਗਵਾੜਾ ਵਿਖੇ ਉਸ ਸਮੇਂ ਮਾਹੌਲ ਤਣਾਅਪੂਰਨ ਬਣ ਗਿਆ ਜਦੋਂ ਸ਼ਿਵ ਸੈਨਾ ਨੇਤਾ ਇੰਦਰਜੀਤ ਕਰਵਲ ਅਤੇ ਉਸ ਦੇ ਪੁੱਤਰ ਜਿੰਮੀ ਕਰਵਲ ਉੱਪਰ ਕੁਝ ਅਣਪਛਾਤੇ ਹਮਲਾਵਰਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਜਾਨਲੇਵਾ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਉਕਤ ਹਮਲਾਵਰਾਂ ਵੱਲੋਂ ਇਹ ਹਮਲਾ ਉਸ ਸਮੇਂ ਕੀਤਾ ਗਿਆ ਜਦੋਂ ਜਿੰਮੀ ਕਰਵਲ ਆਪਣੀ ਪਤਨੀ ਨਾਲ ਗਊਸ਼ਾਲਾ ਬਾਜ਼ਾਰ ਵਿਖੇ ਜਾ ਰਿਹਾ ਸੀ। ਇਸ ਦੌਰਾਨ ਹਮਲਾਵਰਾਂ ਵੱਲੋਂ ਗੋਲੀਆਂ ਵੀ ਚਲਾਉਣ ਦੀ ਜਾਣਕਾਰੀ ਮਿਲੀ ਹੈ। ਉਕਤ ਘਟਨਾ ਤੋਂ ਬਾਅਦ ਇੰਦਰਜੀਤ ਕਰਵਲ ਅਤੇ ਜਿੰਮੀ ਕਰਵਲ ਨੂੰ ਇਲਾਜ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਡੀਐਸਪੀ ਫਗਵਾੜਾ ਭਾਰਤ ਭੂਸ਼ਣ ਪੁਲਿਸ ਪਾਰਟੀ ਨਾਲ ਪਹੁੰਚੇ। ਇਸ ਦੌਰਾਨ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਆਸ਼ੂ ਸਾਂਪਲਾ ਅਤੇ ਮੇਅਰ ਰਾਮਪਾਲ ਉੱਪਲ ਵੀ ਜ਼ਖਮੀ ਇੰਦਰਜੀਤ ਕਰਵਲ ਅਤੇ ਜਿੰਮੀ ਕਰਵਲ ਦਾ ਹਾਲਚਾਲ ਜਾਣਨ ਲਈ ਪਹੁੰਚੇ। ਆਖਰੀ ਖਬਰਾਂ ਲਿਖੇ ਜਾਣ ਤੱਕ ਜਿੱਥੇ ਫਗਵਾੜਾ ਪੁਲਿਸ ਛਾਉਣੀ ਵਿੱਚ ਤਬਦੀਲ ਹੋ ਚੁੱਕਾ ਸੀ, ਉੱਥੇ ਹੀ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ ਡਿਪਟੀ ਸਾਹਿਬ, ਇੱਕ ਜਿਹੜੀ ਲੜਾਈ ਹੋਈ ਹੈ, ਇਹਦੀ ਜਾਣਕਾਰੀ ਦਿਓ।
ਹਾਂਜੀ, ਹੁਣੇ ਥੋੜ੍ਹੀ ਦੇਰ ਪਹਿਲਾਂ ਇੱਕ ਝਗੜਾ ਹੋਇਆ ਜੀ, ਉਹਦੇ ਵਿੱਚ ਅਸੀਂ ਵੀ ਇਸ ਵੇਲੇ ਸਿਵਲ ਹਸਪੀਟਲ ਦੇ ਵਿੱਚ ਮੌਜੂਦ ਹਾਂ। ਫਿਲਹਾਲ ਮੈਡੀਕਲ ਜਿਹੜਾ ਹੈ ਉਹ ਜਿਹੜੀ ਪ੍ਰੀਲਿਮਿਨਰੀ ਜਿਹੜੀ ਆ ਉਹ ਆਪਾਂ ਕਰ ਰਹੇ ਹਾਂ ਐਗਜ਼ਾਮੀਨੇਸ਼ਨ ਡਾਕਟਰ ਸਾਹਿਬ, ਤੇ ਜੋ ਵੀ ਇੰਜਰੀਜ਼ ਹੈਗੀਆਂ ਉਹਨਾਂ ਨੂੰ ਆਪਾਂ ਕਰਕੇ ਉਸ ਮੁਤਾਬਕ ਕਾਰਵਾਈ ਕਰਾਂਗੇ। ਫਿਲਹਾਲ ਆਪਾਂ ਟੀਮਾਂ ਲਗਾ ਲਈਆਂ, ਬਣਾਤੀਆਂ, ਔਰ ਜਲਦੀ ਹੀ ਜਿਹੜਾ ਦੋਸ਼ੀ ਆ ਉਹ ਰਾਤੋਂ ਰਾਤ ਕੋਸ਼ਿਸ਼ ਕਰਾਂਗੇ ਗ੍ਰਿਫਤਾਰ ਹੋ ਜਾਵੇ।
ਡਿਪਟੀ ਸਾਹਿਬ, ਕੌਣ ਲੋਕ ਹੈ ਜਿਹੜੇ ਜ਼ਖਮੀ ਹੋਏ ਆ?
ਜ਼ਖਮੀ ਇੱਥੇ ਜੀ ਆਪਣਾ ਕਰਵਲ ਜੀ ਹੈਗੇ ਨਾ, ਕਰਵਲ ਜੀ ਦੇ ਉਹਨਾਂ ਦੇ ਬੇਟੇ ਦੇ ਲੱਗੀ ਹੈ ਚੋਟ, ਤੇ ਨਾਲ ਕਰਵਲ ਜੀ ਦੇ ਵੀ ਇੱਕ ਚੋਟ ਲੱਗੀ ਹੋਈ ਹੈ, ਤੇ ਬਾਕੀ ਅਸੀਂ ਕਰ ਰਹੇ ਹਾਂ ਜੀ, ਜਲਦ ਗ੍ਰਿਫਤਾਰ ਕਰ।
ਡਿਪਟੀ ਸਾਹਿਬ, ਇੱਕ ਮੌਕੇ ਤੇ ਸੁਣਨ ਚ ਆਉਂਦਾ ਵੀ ਉੱਥੇ ਗੋਲੀ ਵੀ ਚੱਲੀ, ਆਇਆ ਕੋਈ ਦਾ ਸਾਹਮਣਾ ਮਾਮਲਾ ਕੋਈ?
ਮੌਕੇ ਤੇ ਅਜੇ ਜਾ ਨਹੀਂ ਹੋਇਆ ਆਪਾਂ, ਮੈਂ ਸਿਵਲ ਹਸਪੀਟਲ ਜਿਹੜਾ ਸਿੱਧਾ ਹੀ ਪਹਿਲਾਂ ਉੱਥੇ ਪਹੁੰਚੇ ਹਾਂ ਕਿ ਇਮੀਡੀਏਟਲੀ ਜਿਹੜਾ ਇੰਜਰਡ ਆ ਉਹਦੀ ਆਪਾਂ ਦੇਖੀ ਕਿ ਸੱਟ ਕੀ ਹੈਗਾ।
ਇਹ
ਉਸ ਤੋਂ ਬਾਅਦ ਇਮੀਡੀਏਟਲੀ ਉੱਥੇ ਰਸ਼, ਵੈਸੇ ਮੇਰਾ ਐਸਐਚਓ ਉੱਥੇ ਪਹੁੰਚ ਚੁੱਕਿਆ ਤੇ ਬਾਕੀ ਉਹ ਵੈਰੀਫਾਈ ਕਰਕੇ ਜੋ ਵੀ ਕੇਸ ਬਣੇਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਡਿਪਟੀ ਸਾਹਿਬ, ਕਰਬਲ ਨੇ ਦੱਸਿਆ ਜੀ ਮਤਲਬ ਵੀ ਕੌਣ ਹੈ ਮੂਹਰੇ ਵਿਅਕਤੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਆ?
ਹਾਂਜੀ ਹਾਂਜੀ ਫਿਲਹਾਲ ਦੱਸ ਰਿਹਾ ਜੀ, ਤਾਨਿਸ਼ ਲੜਕਾ ਹੈ ਜਿਹੜਾ ਪੁਰਾਣਾ ਵੀ ਇੱਕ ਜਿਹੜਾ ਕੇਸ ਜਿਹੜਾ ਚੱਲਦਾ ਸੀ, ਉਸੇ ਸੰਬੰਧ ਵਿੱਚ ਹੀ ਝਗੜਾ ਹੋਇਆ ਤੇ ਬਹੁਤ ਜਲਦੀ ਜਿਹੜਾ ਆਪਾਂ ਕੋਸ਼ਿਸ਼ ਕਰਕੇ ਗ੍ਰਿਫਤਾਰ ਕਰ ਲਾਂਗੇ।
ਸਾਰੇ ਸਾਨੂੰ ਬਾਜ਼ਾਰ ਦਾ, ਸਾਰੇ ਸ਼ਹਿਰ ਦਾ ਸਹਿਯੋਗ ਚਾਹੀਦਾ ਹੈ। ਆਪਾਂ ਸਿਰਫ ਉਹਨਾਂ ਨੂੰ ਸਹਿਯੋਗ ਕਰਕੇ ਉਹ ਦੁਕਾਨਾਂ ਆਪਣੀਆਂ ਬੰਦ ਰੱਖਣ ਜਦੋਂ ਤੱਕ ਇਹ ਸ਼ਰਾਰਤ ਸ਼ਰਾਰਤੀ ਅਨਸਰ ਫੜ ਨਹੀਂ ਸਕਦੇ। ਅੱਜ ਜੇ ਇਹਨਾਂ ਨਾਲ ਹੋਇਆ, ਕੱਲ ਕਿਸੇ ਨਾਲ ਵੀ ਹੋ ਸਕਦਾ ਹੈ ਨਾ, ਜਿਹੜੇ ਸ਼ਰੇਆਮ ਘੁੰਮੀ ਜਾਂਦੇ। ਦੂਜੀ ਗੱਲ, ਜਦ ਇਹ ਤਿੰਨ ਦਿਨ ਦੇ ਪੁਲਿਸ ਨੂੰ ਵੀ ਦੱਸ ਰਹੇ ਸੀ ਕਿ ਉਹ ਅਸਲਾ ਲੈ ਕੇ ਘੁੰਮ ਰਹੇ ਆ, ਤਾਂ ਪੁਲਿਸ ਨੇ ਕਿਉਂ ਨਹੀਂ ਕਾਰਵਾਈ ਕੀਤੀ? ਇਹ ਉਹ ਪੁਲਿਸ ਜਵਾਬ ਦੇਵੇ। ਬਾਕੀ ਸਾਰੀ ਸਾਰੇ ਸ਼ਹਿਰ ਦੇ ਸਾਰੇ ਨਿਵਾਸੀਆਂ ਨੂੰ, ਸ਼ਹਿਰ ਦੇ ਦੁਕਾਨਾਂ ਨੂੰ, ਸਾਰਿਆਂ ਨੂੰ ਆਪਾਂ ਬੇਨਤੀ ਕਰਦੇ, ਸਾਨੂੰ ਤੁਹਾਡਾ ਸਹਿਯੋਗ ਚਾਹੀਦਾ। ਅਸੀਂ ਧੱਕੇ ਨਾਲ ਨਹੀਂ ਕਿਸੇ ਨੂੰ ਕਹਿੰਦੇ ਬੰਦ ਕਰਨ ਲਈ, ਬਸ ਆਪਣਾ ਸਹਿਯੋਗ ਸਾਨੂੰ ਦਿਓ, ਜਿਹਦੇ ਕਰਕੇ ਸਾਰਾ ਸ਼ਹਿਰ ਆ ਉਹ ਸਹੀ ਹੋ ਸਕੇ।